ਗੁੱਡ ਈਵਨਿੰਗ ਜੀ। ਅੱਜ ਦੇ ਬਲੌਗ ਦੀ ਸ਼ੁਰੂਆਤ ਸ਼ਾਮ ਤੋਂ ਹੋ ਰਹੀ ਹੈ ਤੇ ਹੈਗੇ ਦੁਪਹਿਰ ਖਿੜੀ ਦੇ ਫੁੱਲ। ਸ਼ਾਮ ਨੂੰ ਵੈਸੇ ਮੁਰਝਾ ਜਾ ਜਾਂਦੇ ਆ। ਮੈਂ ਜਾਣਾ ਸੀਗਾ ਯੋਗਾ ਕਰਨ।
ਮੀਂਹ ਪੈਣ ਦੀ ਸੰਭਾਵਨਾ ਹੋ ਚੁੱਕੀ ਹੈ।
ਮੀਂਹ ਵਾਲਾ ਮੌਸਮ ਹੈ, ਜਿੱਦਾਂ ਮੀਂਹ ਆਉਣਾ ਹੁੰਦਾ ਇਦਾਂ ਲੱਗ ਰਿਹਾ। ਮੈਂ ਡੀਕ ਰਹੀ।
ਤੇ ਜੀ ਸਾਡਾ ਨਵਾਂ ਪਲਾਂਟ ਤੁਹਾਨੂੰ ਦਿਖਾਵਾਂ।
ਇੱਕ ਆਹ ਦੁਪਹਿਰ ਖਿੜੀ, ਇਹ ਵੀ ਸੋਹਣੀ ਹੋ ਗਈ। ਅੱਜ ਮੈਨੂੰ ਅਜੀਬ ਜਿਹਾ ਲੱਗ ਰਿਹਾ ਕਿ ਜੇ ਮੀਂਹ ਆ ਗਿਆ ਫਿਰ ਮੈਨੂੰ ਮੁੜਨਾ ਪੈਣਾ। ਵੈਸੇ ਤਾਂ ਲੱਗ ਰਿਹਾ ਗਰਮੀ ਤਾਂ ਕਾਫੀ ਹੋ ਗਈ, ਬੱਦਲ ਵੀ ਪੂਰਾ ਹੈ, ਕਿਆ ਪਤਾ ਮੀਂਹ ਆ ਜਾਵੇ, ਫਿਰ ਮੈਨੂੰ ਵਾਪਸ ਆਉਣਾ ਪੈਣਾ ਅੱਡੀ ਦੂਰ ਤੇ।
ਤੇ ਨਬੂ ਨੇ ਅੱਜ ਲਾਤਾ ਸੀਗਾ ਪੋਚਾ ਤੇ ਮੈਂ ਅੱਜ ਭਾਂਡੇ ਮਾਂਜਣੇ ਆ। ਰਸੋਈ ਵੈਸੇ ਮੰਮਾ ਨੇ ਤਾਂ ਸਾਫ਼ ਕਰਤੀ, ਸਾਰੇ ਦਿਨ ਦੇ ਮੈਂ ਮਾਂਜੂਗਾ। ਤੇ ਮੰਮਾ ਕਹਿੰਦੇ ਹੁਣ ਜੀਰੇ ਵਾਲਾ ਪਾਣੀ ਦੇ ਦੇ ਬਣਾ ਕੇ ਮੈਂ।
ਇਹਦੇ ਰਜਿਸਟ੍ਰੇਸ਼ਨ ਨਵੂ ਦੇ ਸਕੂਲ ਨਵੂ ਦੇ ਸਕੂਲ ਚ ਅੱਜ ਕੋਈ ਪੇਰੈਂਟਸ ਦੇ ਸਾਈਨ ਹੋਣੇ ਆ, ਟੈਂਥ ਦੀ ਰਜਿਸਟ੍ਰੇਸ਼ਨ ਹੋਣੀ ਹੈ ਸੀ ਬੀ ਐਸ ਈ ਬੋਰਡ ਦੀ, ਬਸ ਉਹਦੇ ਲਈ ਜਾ ਰਹੇ ਹਾਂ।
ਹਾਂ ਹਾਂ, ਤੇ ਸਵੇਰੇ ਸਵੇਰੇ ਚੱਲੇ, ਨਬੂ ਵੀ ਚੱਲੀ, ਪਰ ਮੀਂਹ ਪੈ ਰਿਹਾ ਹੈ।
ਤੇ ਜੀ ਮੈਂ ਟਿਊਸ਼ਨ ਤੇ ਆ ਚੁੱਕਿਆ ਏ ਤੇ ਹੁਣ ਮੈਂ ਖਾਣ ਲੱਗਿਆ ਜੀ ਰੋਟੀ। ਤੇ ਮੈਥ ਦਾ ਪੇਪਰ ਅਸੀਂ ਕਰਕੇ ਆਏ ਆ, ਬਹੁਤ ਸੌਖਾ ਹੈ ਵੈਸੇ ਤਾਂ ਮੈਥ ਤਾਂ ਬਹੁਤ ਸੌਖਾ ਹੈ ਜੇ ਸਮਝ ਸਮਝਿਆ ਜਾਵੇ। ਤੇ ਮੈਂ ਤਾਂ ਸਮਝ ਕੇ ਅੱਜ ਪੂਰਾ, ਇਸ ਵਾਰ ਪੇਪਰ 'ਚ ਦੇਖਦੇ ਕਿਆ ਕਰਕੇ ਆਉਂਦੇ ਆ। ਤੇ ਜੀ ਅੱਜ ਬਣੇ ਕਰੇਲੇ।
ਸ਼ਾਮ ਦਾ ਟਾਈਮ ਹੈ ਜੀ ਤੇ ਕੀਸ਼ੂ ਚਾਹ ਵਾਲੇ ਭਾਂਡੇ ਧੋਣ ਲੱਗਿਆ ਵਾ ਤੇ ਮੈਂ ਧੋ ਕੇ ਹਟੀ ਇਹਨਾਂ ਦੀ ਸਕੂਲ ਡਰੈਸ। ਸਕੂਲ ਜਾਇਆ, ਪੇਪਰ ਦੇ ਆਏ ਇਹ ਆਪਣਾ, ਤੇ ਮੈਂ ਹੁਣ ਜਾਊਂਗੀ ਯੋਗਾ ਕਰਨ, ਕੀਸ਼ੂ ਜਾਊਗਾ ਟਿਊਸ਼ਨ। ਸੈਟਰਡੇ ਦੀ ਸਵੇਰ ਦਾ ਟਾਈਮ ਹੈ ਜੀ ਤੇ ਮੈਂ ਸਵੇਰੇ ਸਵੇਰੇ ਲਾਈ ਹੈ ਮਸ਼ੀਨ। ਕਿਚਨ ਦਾ ਕੰਮ ਕੰਪਲੀਟ ਹੋ ਚੁੱਕਿਆ ਹੈ ਤੇ ਅੱਜ ਜਨਵੂਰਾਂ ਨੂੰ ਹੈਗੀ ਹੈ ਜੀ ਛੁੱਟੀ ਤੇ ਇਹਨਾਂ ਦਾ ਪੇਪਰ ਹੈਗਾ ਮੰਡੇ ਨੂੰ। ਕੱਲ੍ਹ ਦੀ ਵੀ ਛੁੱਟੀ ਹੈ ਤੇ ਅੱਜ ਦੀ ਵੀ ਛੁੱਟੀ ਹੈ। ਦੋ ਦਿਨ ਹੋ ਗਏ ਮੇਰੇ ਤੇ ਬਲੌਗ ਹੀ ਨਹੀਂ ਪਿਆ ਕਿਉਂਕਿ ਮੇਰੇ ਤੇ ਸ਼ੂਟ ਹੀ ਨਹੀਂ ਤਾਂ ਕਰ ਹੋਇਆ, ਫਿਰ ਅਪਲੋਡ ਵੀ ਕਿਆ ਕਰਨਾ। ਤਾਂ ਬਸ ਕਈ ਵਾਰੀ ਇੰਨਾ ਬਿਜ਼ੀ ਹੁੰਦੀ ਹੈ ਨਾ ਤੇ ਬਲੌਗ ਸ਼ੂਟ ਕਰਕੇ ਨਾਲ ਅਪਲੋਡ ਕਰਨਾ ਡੇਲੀ ਦਾ ਇਹ ਬਹੁਤ ਬੜਾ ਕੰਮ ਹੈ। ਪਰ ਮੇਰੇ ਤੇ ਹੁਣ ਦੋ ਤਿੰਨ ਦਿਨ ਹੋ ਗਏ ਸ਼ੂਟ ਹੀ ਨਹੀਂ ਕਰ ਹੋਇਆ ਤਾਂ, ਤੇ ਬੱਚਿਆਂ ਦਾ ਵੀ ਪੇਪਰ ਤਾਂ, ਇਸ ਕਰਕੇ ਮੇਰਾ ਟਾਈਮ ਨਹੀਂ ਲੱਗਿਆ। ਤੇ ਅੱਜ ਮੈਂ ਸੋਚਿਆ ਚਲੋ ਥੋੜ੍ਹਾ ਜਿਹਾ ਬਣਾ ਲਵਾਂ। ਤੇ ਮੈਂ ਅੱਜ ਆਪਣੀ ਮੈਡੀਸਿਨ ਲੈਣ ਵੀ ਜਾਣਾ ਹੈ। ਸਭ ਕੋ ਅੱਜ ਸਵੇਰੇ ਸਵੇਰੇ ਟਾਈਮ ਹੈ, ਨਹੀਂ ਤਾਂ ਫਿਰ ਸ਼ਾਮ ਨੂੰ ਜਾਂਦੀ ਹੁੰਦੀ ਹੈ, ਸ਼ਾਮ ਨੂੰ ਲੇਟ ਜ਼ਿਆਦਾ ਹੋ ਜਾਂਦੇ ਆ। ਇਸ ਕਰਕੇ ਸਵੇਰੇ ਸਵੇਰੇ ਹੀ ਜਾਊਂਗੀ, ਕੰਮ ਨਿਬੇੜ ਕੇ ਕੱਪੜੇ ਕੁੱਪੜੇ ਧੋ ਜੂੰਗੀ ਸਾਰੇ। ਅੱਜ ਸਾਰੇ ਘਰੇ ਆ, ਮੰਮੀ ਜੀ ਵੀ ਘਰੇ ਆ ਤੇ ਨਿਆਣੇ ਵੀ ਘਰੇ ਆ, ਇਸ ਕਰਕੇ ਫਿਰ ਪਿੱਛੇ ਤੇ ਚੱਕ ਤਾਂ ਦਊਂਗੇ, ਨਹੀਂ ਤਾਂ ਫਿਰ ਧੁੱਪ 'ਚ ਖਰਾਬ ਜਿਹੇ ਹੋ ਜਾਂਦੇ ਕੱਪੜੇ। ਵੈਸੇ ਤਾਂ ਮੈਂ ਜ਼ਿਆਦਾਤਰ ਕੱਪੜੇ ਧੁੱਪ ਤੋਂ ਅੰਦਰੇ ਫੋਲਦੀ ਹਾਂ, ਪਰ ਬੈੱਡ ਸ਼ੀਟ ਵਗੈਰਾ ਨੂੰ ਥੋੜ੍ਹੀ ਧੁੱਪ ਲਵਾ ਆਉਂਦੀ ਹਾਂ ਬਾਹਰ, ਤੇ ਉਹ ਵੀ ਚੱਕੀਆਂ ਸੀਗੀਆਂ। ਤੇ ਬਾਕੀ ਕੀਸ਼ੂ ਟਿਊਸ਼ਨ ਚਲੇ ਜਾਊਗਾ ਤੇ ਆਪਣੇ ਪੇਪਰ ਦੀ ਤਿਆਰੀ ਕਰ ਲੂੰਗਾ ਨਵੂ ਵੀ, ਤੇ ਅਸੀਂ ਮੈਡੀਸਿਨ ਲੈ ਆਉਂਗੇ ਜਾ ਕੇ। ਸਵੇਰ ਦੇ ਸਾਢੇ ਦਸ ਹੋ ਚੁੱਕੇ ਆ ਜੀ, ਮੈਂ ਘਰ ਤੋਂ ਨਿਕਲ ਚੁੱਕੀ ਹਾਂ। ਮਤਲਬ ਕਿ ਸਾਢੇ ਦਸ ਵਜੇ ਅਸੀਂ ਘਰ ਤੋਂ ਨਿਕਲੇ ਆ ਤੇ ਹੁਣ ਸਾਹਿਬ ਨੂੰ ਹੈਗਾ ਇੱਥੇ ਪੀ ਐਨ ਬੀ ਬੈਂਕ 'ਚ ਕੰਮ।
ਇੱਥੇ ਬੈਂਕ ਹੈ ਪੀ ਐਨ ਬੀ ਤੇ ਇੱਥੇ ਕੰਮ ਹੈ, ਉਹ ਗਏ ਆ ਜੀ ਕੰਮ। ਮੈਂ ਬ੍ਰੇਕਫਾਸਟ ਵੀ ਨਹੀਂ ਕਰਕੇ ਆਈ। ਨਬੂ ਨੇ ਐਪਲ ਕੱਟ ਕੇ ਦਿੱਤਾ ਸੀਗਾ ਇੱਕ ਕੌਲੀ 'ਚ ਤੇ ਟਿਫਨ 'ਚ ਇਹੀ ਮੈਂ ਲਿਆਈ ਸੀਗੀ, ਬਸ ਇੱਕ ਪੀਸ ਰਹਿ ਗਿਆ। ਮੈਂ ਗੱਡੀ 'ਚ ਬਹਿ ਕੇ ਖਾ ਲਿਆ ਕਿਉਂਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ, ਫਿਰ ਡਾਕਟਰ ਕੋਲ ਬਹੁਤ ਜ਼ਿਆਦਾ ਰਸ਼ ਹੋ ਜਾਂਦਾ ਹੈ। ਇਸ ਕਰਕੇ ਮੈਂ ਪਹਿਲਾਂ ਕੱਪੜੇ ਕੁੱਪੜੇ ਧੋਣ ਲੱਗ ਗਈ, ਉਹਦੇ 'ਚ ਟਾਈਮ ਲੱਗ ਗਿਆ। ਫਿਰ ਮੈਂ ਕਿਹਾ ਚਲੋ ਹੁਣ ਜੇ ਮੈਂ ਬ੍ਰੇਕਫਾਸਟ ਕਰਨ ਬੈਠ ਗਈ ਘਰੇ, ਫਿਰ ਟਾਈਮ ਜ਼ਿਆਦਾ ਹੋ ਜਾਣਾ ਹੋਰ ਵੀ। ਇਸ ਕਰਕੇ ਮੈਂ ਨਬੂ ਤੇ ਐਪਲ ਕਟਵਾ ਲਿਆ ਤਾਂ ਤੇ ਉਹੀ ਨਾਲ ਲੈ ਕੇ ਆ ਗਈ। ਹੁਣ ਗੱਡੀ 'ਚ ਬੈਠ ਕੇ ਖਾ ਲੂੰਗੀ। ਇੰਨੇ ਨੂੰ ਸਾਹਿਬ ਨੇ ਬੈਂਕ ਦਾ ਕੰਮ ਕਰਨਾ ਹੈ ਤੇ ਫਿਰ ਉਸ ਤੋਂ ਬਾਅਦ ਮੈਡੀਸਿਨ ਲੈਂਦੇ ਆ, ਦੇਖਦੇ ਆ ਕਿੰਨਾ ਕੁ ਰਸ਼ ਹੈ। ਦਵਾਈ ਲੈ ਕੇ ਜੀ ਅਸੀਂ ਆ ਚੁੱਕੇ ਆ। ਆਉਂਦੇ ਆਉਂਦਿਆਂ ਨੂੰ ਸਾਨੂੰ ਤਿੰਨ ਵੱਜ ਗਏ ਤੇ ਤੇ ਬਹੁਤ ਜ਼ਿਆਦਾ ਧੁੱਪ ਸੀਗੀ, ਬਹੁਤ ਜ਼ਿਆਦਾ ਗਰਮੀ ਲੱਗੀ ਤੇ ਬਾਹਰ ਜਾ ਕੇ ਨਾ ਥੱਕ ਜਾਂਦੀ ਮੈਂ ਬਹੁਤ ਜ਼ਿਆਦਾ। ਹਰੇ ਘਰੇ ਕੰਮ ਕਰਕੇ ਨਹੀਂ ਥੱਕਦੀ, ਪਰ ਬਾਹਰ ਜਾ ਕੇ ਥੱਕ ਜਾਂਦੀ ਆ। ਤੇ ਹੁਣ ਪੀ ਕੇ ਹਟੇ ਆ ਚਾਹ, ਨਬੂ ਨੇ ਬਣਾਈ ਸੀਗੀ ਚਾਹ, ਪੀ ਕੇ ਹੁਣ ਕਰਦੇ ਆ ਕੰਮ, ਦੇਖਦੇ ਆ ਘਰ ਬਾਰ ਦਾ। ਤੇ ਅੱਜ ਦੇ ਵਲੌਗ ਚ ਇੰਨਾ ਹੀ ਜੀ, ਮਿਲਦੇ ਆ ਕਿਸੇ ਹੋਰ ਵਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.